ਅੱਜ ਇੱਥੇ ਇੱਕ ਟਿਊਬਵੈੱਲ ਦਾ ਬੋਰ ਦਾ ਉਦਘਾਟਨ ਕੀਤਾ ਅਸੀਂ। ਅ, ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਰਾਜਪੁਰੇ 'ਚ ਚਾਰ ਟਿਊਬਵੈੱਲ ਲੱਗ ਰਹੇ ਨੇ, ਜਿਹਦੇ ਕਰਕੇ ਕਿ ਜਿਹੜਾ ਪਾਣੀ ਦੀ ਸਮੱਸਿਆ ਰਾਜਪੁਰੇ 'ਚ ਆਉਂਦੀ ਹੈ, ਉਹ ਖਤਮ ਹੋ ਜੂਗੀ। ਅੱਜ ਇੱਥੇ ਦੇ ਮਹੂਰਤ ਨਾਲ ਇਹ ਵਾਰਡ ਨੰਬਰ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਇਹ ਪੰਜ ਵਾਰਡਾਂ 'ਚ ਪਾਣੀ ਦੀ ਸਮੱਸਿਆ ਬਿਲਕੁਲ ਖਤਮ ਹੋ ਜੂਗੀ। ਜਿਹੜਾ ਕਈ ਵਾਰ ਹੁੰਦਾ ਸੀ ਕਿ ਪਿੱਛੋਂ ਪਾਣੀ ਦੀ ਸ਼ਾਰਟੇਜ ਹੋ ਜਾਂਦੀ ਸੀ, ਤਾਂ ਪਿੱਛੋਂ ਨਹਿਰੀ ਪਾਣੀ ਨਹੀਂ ਆਉਂਦਾ ਸੀ, ਤਾਂ ਲੋਕਾਂ ਨੂੰ ਦਿੱਕਤ ਆਉਂਦੀ ਸੀ। ਤਾਂ ਉਹਨਾਂ ਦਿੱਕਤਾਂ ਨੂੰ ਮੁੱਖ ਰੱਖਦੇ ਹੋਏ ਅੱਜ ਤਕਰੀਬਨ ਪੈਂਤੀ ਲੱਖ ਦੇ ਕਰੀਬ ਅ, ਦਾ ਟੈਂਡਰ ਅ, ਲਗਵਾਇਆ ਸੀਗਾ ਤੇ ਇਹ ਕੰਮ ਅੱਜ ਸ਼ੁਰੂ ਹੋ ਰਿਹਾ ਹੈ। ਪਹਿਲਾਂ ਪੁਰਾਣੇ ਰਾਜਪੁਰੇ ਸ਼ੁਰੂ ਹੋਇਆ ਸੀ, ਅੱਜ ਇਹ ਹੋ ਰਿਹਾ ਹੈ। ਫਿਰ ਦੋ ਹੋਰ ਨੇ, ਉਹ ਵੀ ਜਲਦੀ ਸ਼ੁਰੂ ਕਰਵਾ ਦਾਂਗੇ, ਤਾਂ ਕਿ ਜਿਹੜੇ ਰਾਜਪੁਰੇ 'ਚ ਪਾਣੀ ਦੀ, ਜੇ ਮੰਨ ਲਓ ਰੱਬ ਨਾ ਕਰੇ ਕੋਈ ਪਿੱਛੋਂ ਪ੍ਰੋਬਲਮ ਆ ਗਈ, ਨਹਿਰੀ ਪਾਣੀ ਦੀ ਪ੍ਰੋਬਲਮ ਆ ਗਈ, ਤਾਂ ਰਾਜਪੁਰਾ ਪਾਣੀ ਤੋਂ ਨਾ ਔਖਾ ਹੋਵੇ, ਚੌਵੀ ਘੰਟੇ ਉਹਨਾਂ ਨੂੰ ਪਾਣੀ। ਤਾਂ ਜਿਵੇਂ ਜਿਵੇਂ ਜਿਹੜੇ ਜਿਹੜੇ ਕੰਮ ਇੱਥੇ ਰਾਜਪੁਰਾ 'ਚ ਹੋਣ ਵਾਲੇ ਆ ਜਾਂ ਲੋਕਾਂ ਦੀ ਡਿਮਾਂਡ ਆ ਰਹੀ ਹੈ, ਉਵੇਂ ਉਵੇਂ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਜਿਵੇਂ ਤੁਹਾਨੂੰ ਵੀ ਪਤਾ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਦੋਂ ਸਰਕਾਰ ਬਣੀ ਸੀ, ਅਸੀਂ ਇਹ ਕਿਹਾ ਸੀ ਅਸੀਂ ਕੰਮ ਕਰਨ ਆਏ ਹਾਂ ਤੇ ਅਸੀਂ ਉਹੀ ਕਰ ਰਹੇ ਹਾਂ।
ਇੱਕ ਰੋਡ ਗਲੀਆਂ ਦਾ ਕੰਮ ਤਾਂ ਬਹੁਤ ਚੱਲ ਰਿਹਾ, ਵਧੀਆ ਚੱਲ ਰਿਹਾ, ਕੋਈ ਐਸੀ ਗੱਲ ਨਹੀਂ। ਪਰ ਇੱਕ ਚੌੜਾ ਬਾਜ਼ਾਰ ਦੀ ਜਿਹੜੀ ਸੜਕ ਹੈ ਨਾ, ਉਹ ਕਾਫੀ ਪੰਦਰਾਂ ਸਾਲਾਂ ਤੋਂ ਰੁਕੀ ਹੋਈ ਹੈ ਤੇ ਉੱਥੇ ਦੇ ਲੋਕ ਕਹਿੰਦੇ ਆ ਕਿ ਅਸੀਂ ਬੜੇ ਪਰੇਸ਼ਾਨ ਹੈ।
ਪਰ ਮੈਨੂੰ ਇਹ ਪਤਾ ਲੱਗ ਰਿਹਾ ਹੈ ਕੁਝ ਕੰਮਾਂ 'ਚ ਪ੍ਰਧਾਨ ਜੀ ਉਹ ਅੜਿੱਕੇ ਲਾ ਰਹੇ ਨੇ, ਪਰ ਮੈਂ ਇਹੀ ਕਹੂੰਗੀ ਕਿ ਅੜਿੱਕੇ ਲਾਉਣ ਨਾਲ ਕੁਝ ਨਹੀਂ ਹੁੰਦਾ। ਜਨਤਾ ਨੇ ਆਪਾਂ ਨੂੰ ਚੁਣਿਆ ਹੈ, ਆਪਾਂ ਜਨਤਾ ਦੇ ਕੰਮ ਕਰਨਾ ਹੈ, ਜਨਤਾ ਦੇ ਕੰਮ ਕਰੀਏ। ਪਰ ਮੈਂ ਇਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ, ਕੋਈ ਅੜਿੱਕੇ ਲਾਈ ਜਾਵੇ, ਲੋਕਾਂ ਦੇ ਕੰਮ ਹੋਣਗੇ।
ਨੀਨਾ ਮਿੱਤਲ ਜਿੰਦਾਬਾਦ, ਜਿੰਦਾਬਾਦ।
ਰਾਜਪੁਰਾ ਦੇ ਵਾਰਡ ਨੰਬਰ ਬਾਰਾਂ ਵਿੱਚ ਪੈਂਦੇ ਬਹਾਵਲਪੁਰੀ ਭਵਨ ਵਿੱਚ ਹਲਕਾ ਰਾਜਪੁਰਾ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲੋਂ ਨਵੇਂ ਪਾਣੀ ਦੇ ਟਿਊਬਵੈੱਲ ਦੀ ਸ਼ੁਰੂਆਤ ਕਰਦਿਆਂ ਕਿਹਾ ਕਿ ਮਾਨ ਸਰਕਾਰ ਸੂਬੇ ਵਿੱਚ ਹਰ ਘਰ ਤੱਕ ਪੀਣ ਯੋਗ ਪਾਣੀ ਪੁੱਜਦਾ ਕਰਨ ਲਈ ਵਚਨਬੱਧ ਹੈ। ਇਸੇ ਤਹਿਤ ਨਹਿਰੀ ਜਲ ਸਰੋਤਾਂ ਦੇ ਨਾਲ ਨਵੇਂ ਟਿਊਬਵੈੱਲਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਰਾਜਪੁਰਾ ਦੇ ਵਿੱਚ ਲੋਕਾਂ ਦੀ ਪਾਣੀ ਦੀ ਪੀਣ ਵਾਲੀ ਸਮੱਸਿਆ ਨੂੰ ਜਲਦੀ ਦੂਰ ਕੀਤਾ ਜਾਵੇਗਾ। ਇਸੇ ਤਹਿਤ ਰਾਜਪੁਰਾ ਵਿੱਚ ਨਵੇਂ ਚਾਰ ਟਿਊਬਵੈੱਲ ਲਗਾਏ ਜਾ ਰਹੇ ਹਨ।